ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੁਝ ਫੇਸਬੁੱਕ ਮੈਸੇਜੇਸ ਨੇ। ਵੀਰ ਜੇਪੀ ਸਿੰਘ ਲਿਖਦੇ ਨੇ, doctor Sahib, thank you for sharing the information. One programming equals reading a one thousand page book. You are our encyclopedia and eye opener. ਕਿ ਤੁਹਾਡਾ ਪ੍ਰੋਗਰਾਮ ਜਾਣਕਾਰੀ ਭਰਪੂਰ ਹੁੰਦਾ ਹੈ, ਹਜ਼ਾਰ ਕਿਤਾਬ ਦੇ ਵਰਕੇ ਪੜ੍ਹਨ ਵਾਂਗ ਇੱਕ ਪ੍ਰੋਗਰਾਮ ਹੁੰਦਾ ਹੈ ਔਰ ਸਾਡੀ ਤਾਰੀਫ ਸ਼ਬਦ ਕਹੇ ਨੇ, ਤਾਰੀਫ ਤਾਂ ਗੁਰੂ ਦੀ ਹੈ, ਅਕਾਲ ਪੁਰਖ ਦੀ ਹੈ।
ਜੀ।
ਮਹਿਬੂਬ ਹੁਸੈਨ ਜਮੀਲ ਲਿਖਦੇ ਨੇ, ਡਾਕਟਰ ਸਾਹਿਬ, ਕੁਝ ਸਿੱਖ ਭਰਾ ਅੱਜ ਕੱਲ੍ਹ ਸਾਡੇ ਨਾਲ ਗੁੱਸਾ ਕਰ ਰਹੇ ਨੇ ਕਿ ਅਸੀਂ khalistan ਨੂੰ ਸਪੋਰਟ ਕਰਦੇ ਹਾਂ, ਇਹਨਾਂ ਨੂੰ ਜ਼ਰਾ ਸਮਝਾਓ ਪਲੀਜ਼। ਮਹਿਬੂਬ ਸਾਹਿਬ ਦਾ ਸ਼ੁਕਰੀਆ। ਇਹ ਉਹ ਲੋਕ ਨੇ ਜਿਹੜੇ ਆਈਡੀਜ਼ ਬਣਾ ਕੇ ਜਾਲੀ ਸਿੱਖ ਨਾਵਾਂ ਦੀਆਂ ਆਰਐਸਐਸ ਨੇ, ਜਿਨ੍ਹਾਂ ਨੇ ਇਹ ਸਾਰਾ ਜਿਹੜਾ ਅਸੀਂ ਪਹਿਲੇ ਸੈਕਸ਼ਨ ਡਿਸਕਸ ਕੀਤਾ, ਅੱਜ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਵਾਲੀ ਫੀਲਡ ਹੈ ਉਹਦੇ 'ਚ ਅੱਗੇ ਅੱਗੇ ਨੇ ਔਰ ਹਜ਼ਾਰਾਂ ਦੀ ਗਿਣਤੀ ਜਿਹੜੇ ਪੇਡ ਇਹਨਾਂ ਦੇ ਬੰਦੇ ਬੈਠ ਕੇ ਹਰਾਸ ਕਰਦੇ ਨੇ ਉਹਨਾਂ ਲੋਕਾਂ ਨੂੰ ਜਿਹੜੀ ਸੱਚ ਦੀ ਗੱਲ ਕਰਦੇ ਨੇ।
ਜੀ।
ਅਮਨਦੀਪ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Doctor Sahib, R S S is minorities killer and enemy, no doubt about it. Badshah Singh, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Amandeep Singh, which S Gandhi was truer face of R S S, ਕਿ ਭੂਤਨੀ ਇੰਦਰਾ ਚੜੇਲ ਡੈਣ ਇੰਦਰਾ ਗਾਂਧੀ ਆਰਐਸਐਸ ਦਾ ਅਸਲੀ ਫੇਸ ਸੀ, ਬਿਲਕੁਲ ਠੀਕ।
ਔਰ
ਅਮਨ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਰਜਿੰਦਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਜੀ, ਹੋਰ ਵੀ ਨੇ ਬਟ ਅਸੀਂ ਇੱਥੇ ਕੀ ਬਸ ਕਰਦੇ
ਜੀ ਡਾਕਟਰ ਸਾਹਿਬ, ਅੱਜ ਦਾ ਜਿਹੜਾ ਅਗਲਾ ਇਸ਼ੂ ਹੈ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ। ਦੇਖੋ, ਸ਼ਸ਼ੀ ਥਰੂਰ ਇਹਨਾਂ ਦਾ ਬੇਸ਼ੱਕ ਇਹ ਕੇਰਲਾ ਦਾ ਬ੍ਰਾਹਮਣ ਯੂਨਾਈਟਿਡ ਨੇਸ਼ਨਸ ਦੇ ਵਿੱਚ ਅੰਡਰ ਸੈਕਟਰੀ ਤੱਕ ਪਹੁੰਚਿਆ। ਇਹ ਈਵਨ ਸੈਕਟਰੀ ਜਨਰਲ ਦਾ ਵੀ ਉਮੀਦਵਾਰ ਬਣਨਾ ਚਾਹੁੰਦਾ ਸੀ, ਹਾਲਾਂਕਿ ਇਹਨੇ ਆਪਣੀ ਘਰ ਵਾਲੀ ਦਾ ਮਰਡਰ ਕੀਤਾ ਹੈ, ਕਸ਼ਮੀਰਨ ਕੁੜੀ, ਔਰ ਜਦੋਂ ਉਸ ਦੇ ਵਿੱਚ ਕਾਬੂ ਆਇਆ ਉਹਨੂੰ ਸੁਸਾਈਡ ਦਿਖਾਤਾ, ਨੀਂਦ ਦੀਆਂ ਗੋਲੀਆਂ ਉਹਨੇ ਖਾ ਲਈਆਂ, ਇਹ ਕਰ ਲਿਆ, ਉਹ ਕਰ ਲਿਆ, ਇਸ ਦਾ ਇਸ ਕਿਸਮ ਦਾ।
ਜੀ।
ਤੇ ਇਹਨਾਂ ਨੇ ਪੂਰੀ ਤਰ੍ਹਾਂ ਹੁਣ ਹਿੰਦੂਤਵੀਆਂ ਨੇ ਇਹਨੂੰ ਕਾਬੂ ਕੀਤਾ ਹੋਇਆ, ਭਾਵੇਂ ਕਾਂਗਰਸ ਦੇ ਵਿੱਚ ਇਹ ਬੈਠਾ ਹੈ, ਲੇਕਿਨ ਇਹ ਪੂਰੀ ਤਰ੍ਹਾਂ ਮੌਕੇ ਮੌਕੇ ਜਦੋਂ ਇਹ ਕੋਈ ਗੱਲ ਕਰਦਾ ਤੇ ਆਰਐਸਐਸ ਔਰ ਬੀਜੇਪੀ ਦੀ ਸ਼ਲਾਘਾ ਕਰਦੀ ਹੈ। ਔਰ ਜਿਵੇਂ ਇਹਨੇ ਪਿਛਲੇ ਸਾਲ ਆਕਸਫੋਰਡ ਦੇ ਵਿੱਚ ਕੁਝ ਸਮਾਂ ਪਹਿਲਾਂ ਇਹ ਲੈਕਚਰ ਦਿੱਤਾ ਸੀ, ਬ੍ਰਿਟਿਸ਼ ਨੂੰ ਕਿਹਾ ਸੀ ਜੀ ਕਿ ਤੁਸੀਂ ਇੰਨੇ ਬਿਲੀਅਨ ਡਾਲਰ ਜਿਹੜਾ ਉਹ ਕਰਦੇ ਹੋ, ਤੁਸੀਂ ਐਕਸਪਲੋਇਟ ਕੀਤਾ ਸਾਡੀ ਸਿਚੁਏਸ਼ਨ ਨੂੰ ਔਰ ਇਹ ਕੀਤਾ, ਔਰ ਉਹਨੂੰ ਮੋਦੀ ਨੇ ਉਦੋਂ ਬੜੀ ਤਾਰੀਫ ਕੀਤੀ ਸੀ ਔਰ ਸਾਰੇ ਹਿੰਦੂਤਵੀਆਂ ਨੇ ਕਿ ਜੀ ਵਾਹ ਵਾਹ ਵਾਹ, ਕਿਆ ਕੇਸ ਬਣਾਇਆ। ਮੈਂ ਉਹ ਡੀਟੇਲ ਚ ਕਰਾਂਗਾ ਡਿਸਕਸ।
ਜੀ।
ਹੁਣ ਉਹਨੇ ਇੱਕ ਕਿਤਾਬ ਵੀ ਪਿੱਛੇ ਜੇ ਲਿਖੀ ਹੈ ਔਰ ਉਹ ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਉੱਨੀ ਸੌ ਉੱਨੀ ਦੇ ਜਲਿਆਂਵਾਲੇ ਬਾਗ ਦੇ ਕਾਂਡ ਦੀ ਸੌ ਸਾਲਾ ਜਿਹੜੀ ਹੈ ਸ਼ਤਾਬਦੀ ਹੈ, ਸੌ ਬਰਸੀ ਹੈ, ਔਰ ਇਹਨੂੰ ਆਧਾਰ ਬਣਾ ਕੇ ਇਹਨੇ ਸ਼ਸ਼ੀ ਥਰੂਰ ਨੇ ਮੰਗ ਕੀਤੀ ਹੈ ਕਿ ਜਿਹੜਾ ਵੀ ਉਦੋਂ ਬ੍ਰਿਟਿਸ਼ ਦਾ ਬ੍ਰਿਟਨ ਦਾ ਪ੍ਰਧਾਨ ਮੰਤਰੀ ਹੋਏ, ਉਹ ਜਲਿਆਂਵਾਲੇ ਬਾਗ ਜਾ ਕੇ ਗੋਡੇ ਟੇਕੇ ਔਰ ਸਾਰੇ ਦੇਸ਼ ਕੋਲੋਂ ਮਾਫੀ ਮੰਗੇ।
ਜੀ
ਔਰ ਇਹ ਮਾਫੀਨਾਮੇ ਦੀ ਗੱਲ ਨਵੀਂ ਨਹੀਂ ਹੈ। ਜਦੋਂ ਆਈ ਕੇ ਗੁਜਰਾਲ ਪ੍ਰਧਾਨ ਮੰਤਰੀ ਸੀ, ਉੱਨੀ ਸੌ ਸਤਾਨਵੇਂ ਵਿੱਚ ਕੁਈਨ ਆਈ ਔਰ ਉਹਨੇ ਦਰਬਾਰ ਸਾਹਿਬ ਜਾਣ ਦੀ ਇੱਛਾ ਜ਼ਾਹਰ ਕੀਤੀ ਸੀ। ਉਹਨੂੰ ਪਹਿਲਾਂ ਤਾਂ ਇਹਨਾਂ ਨੇ ਉਹਨੂੰ ਕਿਹਾ ਜੀ ਦੁਰਗਿਆਣਾ ਮੰਦਿਰ ਵੀ ਜਾਇਓ, ਕਿਉਂਕਿ ਉਹਨਾਂ ਨੇ ਕਿਹਾ ਜੀ ਨਹੀਂ, ਉਹਨੇ ਦੁਰਗਿਆਣਾ ਨਹੀਂ ਜਾਣਾ ਹੈ, ਉਹ ਮੰਦਿਰ ਜਾਣ ਲਈ ਨਹੀਂ ਹੈ, ਕਿਉਂਕਿ ਜਿਹੜੀ ਰਾਣੀ ਹੈ ਉਹ ਕ੍ਰਿਸਚੀਅਨਿਟੀ ਦੇ ਵੀ ਹੈੱਡ ਹੈ, ਉਸ ਦੀ ਜਿਹੜਾ ਚਰਚ ਆਫ ਇੰਗਲੈਂਡ ਹੈ, ਔਰ ਬੁੱਤ ਪ੍ਰਸਤੀ ਨਹੀਂ ਹੈ ਕ੍ਰਿਸਚੀਅਨਿਟੀ 'ਚ ਵੀ।
ਜੀ।
ਫਿਰ ਇਹਨਾਂ ਨੇ ਬਹੁਤ ਕਿ ਫਿਰ ਇਹ ਡਿਬੇਟ ਖੜੀ ਕਰਤੀ ਜੀ ਦਰਬਾਰ ਸਾਹਿਬ 'ਚ ਜਾਏਗੀ, ਜਰਾਬਾਂ ਪਾਏਗੀ, ਨਹੀਂ ਪਾਏਗੀ, ਨਹੀਂ, ਕਿਉਂਕਿ ਉਹਨਾਂ ਦੀ ਵੀ ਉਹ ਵੀ ਰਵਾਇਤ ਹੈ ਜਰਾਬਾਂ ਔਰ ਦਸਤਾਨੇ, ਉਹਦਾ ਹੱਥ ਵੀ ਦਸਤਾਨਿਆਂ ਨਾਲ ਮਨਾਉਂਦੇ ਨੇ ਰਾਜਾ ਜਾਂ ਰਾਣੀ ਜਿਹੜੇ ਵੀ ਹੋਣ।
ਜੀ।
ਇਹ ਵੀ ਜਦੋਂ ਸ਼੍ਰੋਮਣੀ ਕਮੇਟੀ ਨੇ ਰਿਜ਼ੋਲਵ ਕਰ ਲਿਆ ਇਸ ਇਸ਼ੂ ਨੂੰ, ਫਿਰ ਇਹਨਾਂ ਨੇ ਰੌਲਾ ਖੜਾ ਕਰਤਾ ਕਿ ਜੀ ਉਹਨੇ ਆਣਾ ਜਲਿਆਂਵਾਲਾ ਬਾਗ, ਉਹਨੇ ਜਾਣਾ, ਉੱਥੇ ਮਾਫੀ ਮੰਗੇ। ਔਰ ਉਹਨੇ ਬ੍ਰਿਟਿਸ਼ ਹਾਈ ਕਮਿਸ਼ਨ ਨੇ ਕਿਹਾ ਜੀ ਕੋਈ ਹਾਲਾਂ ਉਹ ਗਈ ਉੱਥੇ, ਉਹਨੇ ਆਪਣਾ ਨਾਂ ਤੇ ਦਸਤਖਤ ਕਰ ਦਿੱਤੇ। ਹੁਣ ਇਹਨੂੰ ਵੀ ਔਰ ਇਸ ਤੋਂ ਬਿਨਾਂ ਵੀ ਹਰ ਮੌਕੇ ਜਦੋਂ ਵੀ ਇਹਨਾਂ ਨੂੰ, ਕਿਉਂਕਿ ਇਹ ਇੱਕ ਤਾਂ ਜਿਹੜੀ ਸਿੱਖਾਂ ਦੇ ਨਾਲ ਥੋੜੀ ਬਹੁਤ ਭਾਵੇਂ ਉਹਨਾਂ ਦੇ ਮਿਊਜ਼ੀਅਮ 'ਚ ਸਾਡਾ ਸਟੱਫ ਪਿਆ ਹੈ ਜਾਂ ਸਿੱਖਾਂ ਦੇ ਨਾਲ ਜਿਹੜਾ ਉਹਨਾਂ ਦੇ ਐਂਗਲੋ ਸਿੱਖ ਵਾਰਸ ਵੇਲੇ ਰਿਹਾ, ਇਹ ਹਮੇਸ਼ਾ ਕੋਈ ਨਾ ਕੋਈ ਇੰਗਲੈਂਡ ਦੇ ਸਿੱਖਾਂ ਲਈ ਟਰਬਲ ਵੀ ਖੜੀ ਕਰਨਾ ਚਾਹੁੰਦੇ ਨੇ। ਇਹ ਦੱਸਣ ਦੇ, ਕਿਉਂਕਿ ਜਲਿਆਂਵਾਲਾ ਬਾਗ ਦਾ ਇਸ਼ੂ ਖੜਾ ਕਰ ਦੇਣ ਦਾ ਮਤਲਬ ਇਹ ਹੈ ਕਿ ਇਸ ਸਾਰੇ ਨੂੰ ਤੁਸੀਂ ਜਿਹੜਾ ਇੱਕ ਵਾਰ ਫੇਰ ਔਰ ਵਰਤਦੇ ਨੇ। ਇੰਗਲੈਂਡ ਦਾ ਰੋਲ ਕੀ ਰਿਹਾ ਹੈ, ਮਾਰਗਰੇਟ ਥੈਚਰ ਨੇ ਕਿਵੇਂ ਇੰਦਰਾ ਗਾਂਧੀ ਨਾਲ ਕੋਆਪਰੇਟ ਕੀਤਾ, ਫਰ ਉਹ ਇੱਕ ਪਾਸੇ ਆ, ਪਰ ਇਸ ਕਿਸਮ ਦੇ ਵਿੱਚੋਂ ਹਿੰਦੂਤਵੀ ਇਸ ਕਿਸਮ ਦੀ ਈਵਨ ਬ੍ਰਿਟਨ ਦੀ ਬਲੈਕਮੇਲਿੰਗ ਲਈ ਵੀ ਇੱਦਾਂ ਦੇ ਇਸ਼ੂ ਖੜੇ ਕਰਦੇ ਰਹਿੰਦੇ ਨੇ।
ਜੀ।
ਪਰ ਜਿਸ ਕਰਕੇ ਮੈਂ ਇਸ ਖਬਰ ਨੂੰ ਪਿਕ ਕੀਤਾ, ਮੈਂ ਕਿਹਾ ਕਿ ਵੀ ਸਾਡੀ ਪੰਜਾਬੀ ਜ਼ਬਾਨ ਦਾ ਇਹ ਅਖਾਣ ਹੈ ਕਿ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ।
ਛਾਨਣੀ ਕਿਉਂ ਬੋਲੇ। ਜੀ।
ਬ੍ਰਿਟਿਸ਼ ਲਗਭਗ ਦੋ ਸੌ ਸਾਲ ਭਾਰਤ ਦੇ ਵਿੱਚ ਉਹਨਾਂ ਦਾ ਸਤਾਰਾਂ ਸੌ ਸਤਵੰਜਾ ਪਲਾਸੀ ਦੀ ਲੜਾਈ ਤੋਂ ਬਾਅਦ ਅੱਗੇ ਵਧਦੇ ਗਏ, ਬੰਗਾਲ ਲੈ ਲਿਆ, ਫਿਰ ਦੂਜਾ Punjab ਸਭ ਤੋਂ ਲਾਸਟ ਸੀ ਅਠਾਰਾਂ ਸੌ ਉਣੰਜਾ 'ਚ। Punjab ਜਿਹੜਾ ਹੈ ਉਹ ਲਗਭਗ ਅਠਾਨਵੇਂ ਸਾਲ ਅੰਗਰੇਜ਼ਾਂ ਦੇ ਥੱਲੇ ਰਿਹਾ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹਨਾਂ ਨੇ ਬੜੇ ਵਿਉਂਤਬੱਧ ਤਰੀਕੇ ਦੇ ਨਾਲ ਕੰਡੀਸ਼ਨਡ ਕੀਤੇ ਮਾਈਂਡ, ਇੱਕ ਮਰਸਨਰੀ ਕਰੈਕਟਰ ਬਣਾਇਆ, ਕਿਵੇਂ ਇਹ ਸਾਰੇ ਲੰਬੜਦਾਰ ਤੇ ਜ਼ੈਲਦਾਰ ਤੇ ਇਹ ਸਾਰੇ ਜਿਹੜਾ ਸਿਸਟਮ ਖੜਾ ਕੀਤਾ, ਕਿਵੇਂ ਉਹਨਾਂ ਨੇ ਮੁਖਬਰਾਂ ਦਾ ਸਿਸਟਮ, ਰਾਏ ਬਹਾਦਰ, ਸਰਦਾਰ ਬਹਾਦਰ, ਖਾਨ ਬਹਾਦਰ ਇਹ ਖੜੇ ਕੀਤੇ, ਕਿਵੇਂ ਫੌਜ ਦੇ ਵਿੱਚ ਉਹਨਾਂ ਨੇ ਜਿਹੜਾ ਤਗਮਾ ਲਾਣਾ ਔਰ ਜੀ ਬਹਾਦਰੀ ਕਰੋ ਜ਼ਮੀਨ ਮਿਲੇਗੀ, ਫਲਾਣਾ ਹੋਏਗਾ, ਮਰਨ ਦੇ ਲਈ ਉਹਨਾਂ ਨੇ ਰਾਅ ਮਟੀਰੀਅਲ ਬਣਾਇਆ, ਔਰ ਕਿਵੇਂ ਉਹਨਾਂ ਨੇ ਟਾਈਮ ਟੂ, ਕਿਉਂਕਿ ਉਹਨਾਂ ਨੇ ਹਰ ਕਬੀਲੇ ਧਰਮ ਦੂਜਿਆਂ ਦੀ ਡੀਟੇਲ ਸਟੱਡੀ ਕੀਤੀ ਸੀ, ਉਹਦੇ 'ਚ ਵੀ ਇੱਕ ਨੂੰ ਦੂਸਰੇ ਦੇ ਖਿਲਾਫ ਲੜਾਉਣ ਦੀ ਲਾਈਨ ਵੀ ਰੱਖੀ ਜਿੱਥੇ ਕਿਤੇ ਹੋਇਆ।
ਜੀ।
ਪਰ ਜੇ ਕੁੱਲ ਮਿਲਾ ਕੇ ਦੇਖੀਏ ਤਾਂ ਅੰਗਰੇਜ਼ੀ ਸਾਮਰਾਜ ਨੇ ਇੱਕ ਹਜ਼ਾਰ ਸਾਲ ਬਾਅਦ ਇੱਕ ਬਣਿਆ ਬਣਾਇਆ ਦੇਸ਼ ਪਰੋਸ ਕੇ ਉਹਨਾਂ ਹਿੰਦੂਤਵੀਆਂ ਦੇ ਅੱਗੇ ਰੱਖ ਦਿੱਤਾ, ਗਾਂਧੀ ਦੇ ਅੱਗੇ, ਜਿਹੜਾ ਇੱਕ ਹਿੰਦੂ ਲੀਡਰ ਸੀ। ਔਰ ਜਿੱਦਣ ਗਾਂਧੀ ਨੂੰ ਮਾਰਿਆ ਗੋਡਸੇ ਨੇ, ਕਾਇਦੇ ਆਜ਼ਮ ਨੇ ਜਿਹੜੀ ਸ਼ੋਕ ਜਾਂ ਕੰਡੋਲੈਂਸ ਦੀ ਤਾਰ ਭੇਜੀ, ਉਹਦੇ ਵਿੱਚ ਲਿਖਿਆ ਸੀ ਕਿ condolences on the death of a great Hindu leader M K Gandhi. Mahatma Mahatma ਨਹੀਂ ਸੀ ਉਹਨੂੰ ਕਹਿੰਦਾ, ਕਹਿੰਦਾ ਇਹ ਤਾਂ ਠੱਗ ਹੈ। ਸੋ ਗ੍ਰੇਟ ਹਿੰਦੂ ਲੀਡਰ। ਸੋ ਹੁਣ ਉਹ ਜਿਹੜਾ ਜਿਨ੍ਹਾਂ ਅੰਗਰੇਜ਼ਾਂ ਨੇ ਇਹਨਾਂ ਨੂੰ ਹਿੰਦੂ ਬਣਾ, ਜਿਹੜਾ ਇੱਕ ਨੇਸ਼ਨ ਬਣਾ ਕੇ ਦਿੱਤਾ ਹੈ, ਇੱਕ ਐਡਮਿਨਿਸਟ੍ਰੇਟਿਵ ਯੂਨਿਟ ਨੂੰ, ਇਹ ਉਹਨਾਂ ਤੇ ਵੀ ਭਾਰੀ ਪੈਣਾ ਚਾਹੁੰਦੇ ਨੇ। ਔਰ ਜੋ ਕੁਝ ਉਹਨਾਂ ਦੋ ਸੌ ਸਾਲ ਦੇ ਅੰਗਰੇਜ਼ਾਂ ਦੇ ਰਾਜ, Jallianwala Bagh ਜ਼ਰੂਰ ਇੱਕ ਕਾਲਾ ਧੱਬਾ ਹੈ, ਉਹਦੇ 'ਚ ਮਾਰੇ ਵੀ ਜ਼ਿਆਦਾ ਸਿੱਖ ਗਏ ਸੀ, ਔਰ ਜਿੰਨੇ ਕਮਿਸ਼ਨ ਦੂਜੇ ਤੀਜੇ ਵੀ ਬਣੇ ਉਹਦੇ 'ਚ ਜਿਹੜਾ ਈਵਨ ਲਿਬਰਲ ਅਕਾਊਂਟ ਵੀ ਸੀ ਉਹ ਸੀ ਕਿ ਛੇ ਸੱਤ ਸੌ ਬੰਦਾ ਮਰਿਆ, ਅੱਠ ਸੌ ਹਜ਼ਾਰ ਜ਼ਖਮੀ ਹੋਇਆ। ਲੇਕਿਨ ਇਸ ਦੇ ਉੱਤੇ ਇਨਕੁਆਰੀ ਹੋਈ, ਹੰਟਰ ਕਮਿਸ਼ਨ ਬੈਠਾ, ਉਹਨੂੰ ਡਾਇਰ ਨੂੰ ਡਿਮੋਟ ਕੀਤਾ ਗਿਆ, ਔਰ ਅੱਜ ਤੱਕ ਵੀ ਅੰਗਰੇਜ਼ ਸਾਮਰਾਜ ਜਿਹੜਾ ਉਹ ਇਸ ਗੱਲ ਦੇ ਲਈ ਸ਼ਰਮਿੰਦਾ ਹੈ ਕਿ ਉਹਨਾਂ ਨੇ ਜਿਹੜਾ ਇੱਥੇ ਇਹ ਪਾਰਟ ਹੋਇਆ।
ਜੀ
ਲੇਕਿਨ ਇਹ ਜਿਹੜੇ ਅੱਜ ਉਹਨਾਂ ਤੋਂ ਮਾਫੀ ਮੰਗ ਰਹੇ ਨੇ ਈਵਨ ਸੌ ਸਾਲ ਬਾਅਦ, ਇਹਨਾਂ ਨੇ ਸੱਤਰ ਸਾਲ ਦੇ ਵਿੱਚ ਕਿੰਨੇ ਜਲਿਆਂਵਾਲੇ ਬਾਗ ਵਰਤਾਏ ਨੇ। ਜਲਿਆਂਵਾਲੇ ਬਾਗ 'ਚ ਤਾਂ ਸ਼ਹਿਰ ਦੇ ਵਿੱਚ ਜਿਹੜਾ ਉਹ ਮਾਰਸ਼ਲ ਜਿਹੜਾ ਲੱਗਾ ਹੋਇਆ ਸੀ, ਉਹ ਸਾਰੇ ਸਿਸਟਮ ਨੂੰ ਉਹਨੇ ਡਾਇਰ ਨੇ ਕੰਟਰੋਲ, ਕਿਉਂਕਿ ਉਸ ਤੋਂ ਇੱਕ ਦਿਨ ਪਹਿਲਾਂ ਜਿਹੜੇ ਅੰਗਰੇਜ਼ ਕੁਛ ਮਾਰੇ ਗਏ ਸੀ, ਇੱਕ ਅੰਗਰੇਜ਼ ਔਰਤ ਦੇ ਨਾਲ ਬਦਸਲੂਕੀ ਬਹੁਤ ਬੁਰੀ ਤਰ੍ਹਾਂ ਕੀਤੀ ਸੀ, ਉਹ ਸਾਰੇ ਦਾ ਇੱਕ ਪਾਰਟ ਸੀ।
ਜੀ
ਲੇਕਿਨ ਇਹਨਾਂ ਨੇ ਜੋ ਕੁਛ ਜੂਨ ਚੁਰਾਸੀ ਦੇ ਪਹਿਲੇ ਹਫਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦਰਬਾਰ ਸਾਹਿਬ 'ਚ ਕੀਤਾ, ਹਜ਼ਾਰਾਂ ਬੇਗੁਨਾਹ ਯਾਤਰੂਆਂ ਨੂੰ, ਬੱਚਿਆਂ ਨੂੰ, ਔਰਤਾਂ ਨੂੰ ਮਾਰਿਆ, ਔਰ ਕਿਵੇਂ ਸਾਰਾ ਸ਼ਹਿਰ ਜਿਹੜਾ ਉਹ ਬਿਲਕੁਲ ਕੱਟ ਆਫ ਕਰਕੇ, Punjab ਸਾਰਾ ਕੱਟ ਆਫ ਕਰਕੇ, Punjab ਦੇ ਬਾਰਾਂ ਹਜ਼ਾਰ ਪਿੰਡਾਂ 'ਚ ਕੀ ਕੀਤਾ ਹੈ, ਕਸ਼ਮੀਰ 'ਚ ਕੀ ਕੀਤਾ ਕਰ ਰਹੇ ਨੇ, ਲੱਖ ਤੋਂ ਜ਼ਿਆਦਾ ਕਸ਼ਮੀਰੀ ਮਾਰੇ ਨੇ, ਡੇਢ ਦੋ ਲੱਖ ਜਿਹੜੇ ਨੇ ਨਾਗੇ ਪਿਛਲੇ ਚਾਲੀ ਪੰਜਾਹ ਸਾਲ 'ਚ, ਦਲਿਤਾਂ ਦੇ ਨਾਲ ਕੀ ਸਲੂਕ ਹੁੰਦਾ ਔਰ ਕਿਸ ਕਿਸਮ ਦੇ ਆ ਦੋ ਤਿੰਨ ਪਹਿਲੇ ਸੈਗਮੈਂਟ 'ਚ ਅਸੀਂ ਕਿਵੇਂ ਅਸਾਮ ਦੇ ਵਿੱਚ ਜਿਹੜਾ ਉੱਨੀ ਸੌ ਤਿਰਾਸੀ 'ਚ ਮੈਸੈਕਰ ਹੋਇਆ, ਕੋ ਹਾਸ਼ਮਪੁਰਾ ਹੋਇਆ। ਜੇ ਦੋ ਦਿਨ ਪਹਿਲਾਂ ਤਿੰਨ ਦਿਨ ਅਸੀਂ ਦੇਖਦੇ ਹਾਂ ਕਿ ਭੋਪਾਲ ਦੀ ਜੇਲ੍ਹ ਚੋਂ ਕੱਢ ਕੇ ਅੱਠ ਜਿਹੜੇ ਨੇ ਸਿੰਮੀ ਦੇ ਉਹਨਾਂ ਨੂੰ ਬਣਾ ਦਿੱਤਾ ਹੈ, ਉਹਨਾਂ ਦਾ ਐਕਸਟਰਾ ਜੁਡੀਸ਼ੀਅਲ ਮਰਡਰ। ਔਰ ਤੁਸੀਂ ਜਸਟੀਫਿਕੇਸ਼ਨ, ਇੱਕ ਪਾਸੇ ਤਾਂ ਨਾਨਾ ਜੀ ਦੇਸ਼ਮੁਖ ਵਰਗੇ ਲੋਕ ਨੇ, ਇੱਧਰ ਅਭਿਜੀਤ ਨਾਂ ਦਾ ਕੋਈ ਬੇਸਰ ਪੈ ਰਿਹਾ ਸਿੰਗਰ ਜਿਹਨੂੰ ਬੜਾ ਵੱਡਾ ਇੱਕ ਹੀਰੋ ਬਣਾ ਕੇ ਪ੍ਰੈਜ਼ੈਂਟ, ਉਹ ਇੱਕ ਟੀਵੀ ਡਿਬੇਟ ਦੇ ਵਿੱਚ ਕਹਿ ਰਿਹਾ ਕਿ ਮੁਕਾ ਮਾਰ ਦਿਓ ਸਾਰੇ, ਜੇ ਅਗਰ ਬੇਗੁਨਾਹ ਵੀ ਸੀ ਮਾਰ ਦਿਓ, ਕੇਪੀ ਗਿੱਲ ਜੇ ਨਾ ਮਾਰਦਾ ਸਿੱਖਾਂ ਨੂੰ ਤੇ ਕੋਈ ਸ਼ਾਂਤੀ ਹੋਣੀ ਸੀ, ਕਸ਼ਮੀਰ 'ਚ ਵੀ ਇਹ ਕਰ ਦਿਓ, ਜੋ ਟੈਰਰਿਸਟ ਹੈ ਨਹੀਂ ਹੈ ਉਹ ਕੋਈ ਟਰਾਇਲ ਦੀ ਇੱਕ ਦੋ ਦਿਨ ਤੋਂ ਜ਼ਿਆਦਾ ਟਰਾਇਲ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਮਾਰ ਦਿਓ।
ਜੀ ਜੀ
ਹੁਣ ਇਹ ਜਿਸ ਪਬਲਿਕ ਐਡਰੈਸ ਸਿਸਟਮ ਦੇ ਉੱਤੇ ਬੈਠ ਕੇ ਇਸ ਇਹ ਕਲਾਕਾਰ ਨੇ, ਜਦੋਂ ਤੁਸੀਂ ਕਲਾਕਾਰਾਂ ਦੀ ਗੱਲ ਕਰਦੇ ਹੋ ਆਮ ਲੋਕਾਂ ਨਾਲੋਂ ਜ਼ਹੀਨ ਬੁੱਧੀ ਹੁੰਦੇ ਨੇ, ਉਹਨਾਂ ਦਾ ਜ਼ਹੀਨ ਮਨ ਹੁੰਦਾ ਹੈ, ਜ਼ਹੀਨ ਉਹ ਗੱਲ ਕਰਦੇ ਨੇ, ਲੇਕਿਨ ਇਹ ਮਾਹੌਲ ਸਿਰਜ ਦਿੱਤਾ ਗਿਆ।
ਜੀ
ਔਰ ਇਸ ਸਾਰੇ 'ਚ ਜਦੋਂ ਇਹ ਖੁਦ ਕਲਪਰੇਟ ਨੇ, ਗੁਨਾਹਗਾਰ ਨੇ, ਉਸ ਕਿਸਮ ਦਾ ਵਰਤਾਰਾ ਕਰ ਰਹੇ ਨੇ, ਤੇ ਸ਼ਸ਼ੀ ਥਰੂਰ ਕਹਿ ਰਿਹਾ ਇਹ ਵਾਇਬਲ Reparation formula for colonial exploitation by British is difficult, but a British Prime Minister bending on knees, asking forgiveness on the century, century, uh, centenary of Jallianwala Bagh massacre will wash away in many ways the sense that there are wrongs that have not been acknowledged, feels Congress leader Shashi Tharoor. ਉਹ ਕਹਿੰਦਾ ਜੀ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਆਏ, ਗੋਡਿਆਂ ਪਰਨੇ ਹੋਏ ਔਰ ਇਹ ਜਿਹੜਾ ਹੈ ਸਾਨੂੰ ਹੋਰ ਕੋਈ ਨਹੀਂ ਚਾਹੀਦਾ, ਉਹ ਉਹ ਸਾਰੇ ਪਿਛਲੇ ਪਾਪ ਜਿਹੜੇ ਨੇ ਉਹ ਧੁੱਪ ਜਾਣਗੇ।
ਜੀ।
The issue of reparation came into light after Tharoor spoke at Oxford on the proposition British owes reparations to her former colonies last year, and his speech went viral on social media and was hailed by fans and critics alike. Narendra Modi also had congratulated him for having said the right things at the right place. ਹੁਣ ਕੋਈ ਭੁਲੇਖਾ ਹੈ? ਇਹ ਅਭੀਜੀਤ ਹੋਏ, ਇਹ ਨਾਨਾ ਦੇਸ਼ਮੁਖ ਹੋਏ, ਉਦੋਂ ਇੰਦਰਾ ਗਾਂਧੀ ਹੋਏ, ਅੱਜ ਮੋਦੀ ਹੋਏ, ਇਹ ਸਾਰੇ ਐਕਟਰ ਕਲਾਕਾਰ ਜੋ ਉੱਥੇ ਬੈਠੇ ਹੋਏ ਨੇ ਮੁੰਬਈ 'ਚ, ਇਹਨਾਂ ਦਾ ਮੀਡੀਆ, ਇਹ ਸਾਰੇ ਇੱਕੋ ਹੀ ਰੋਲ। ਹੁਣ ਇਹਨੇ ਇੱਕ ਕਿਤਾਬ ਲਿਖੀ ਹੈ, Era of Darkness: The British Empire in India, which discusses in depth the variety of ways in which British nearly destroyed India during the heyday of the empire. ਤੁਸੀਂ ਸੱਤਰ ਸਾਲ 'ਚ ਕੀ ਨਹੀਂ ਕੀਤਾ ਜਿਹੜਾ ਉਹਨਾਂ ਨੇ ਦੋ ਸੌ ਸਾਲ 'ਚ ਕੀਤਾ?
ਜੀ।
ਇਸ ਹੱਦ ਤੱਕ ਇਹ ਚਲੇ ਗਏ ਨੇ ਕਿ ਡੈਮੋਕ੍ਰੇਸੀ ਦੇ ਨਾਂ ਥੱਲੇ, ਉਹ ਤਾਂ ਸਾਮਰਾਜਵਾਦੀ ਸੀ, ਉਹਨਾਂ ਨੂੰ ਕੋਈ ਪਲੈਟਰ 'ਚ ਨਹੀਂ ਸੀ ਮਿਲਿਆ। ਉਹਨਾਂ ਨੇ ਭਾਵੇਂ ਸਾਜ਼ਿਸ਼ਾਂ ਕੀਤੀਆਂ, ਲੜਾਈਆਂ ਲੜੀਆਂ, ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸੀ, ਉਹਨਾਂ ਨੇ ਆਪਣੇ ਦੇਸ਼ ਨੂੰ ਫਾਇਦਾ ਪਹੁੰਚਾਇਆ, ਕੱਚਾ ਮਾਲ ਉਹ ਸਮਝ ਕੇ ਵਰਤਦੇ ਸੀ, ਮਟੀਰੀਅਲ ਵੀ ਉਹਨਾਂ ਨੇ ਯੂਜ਼ ਕੀਤਾ ਉੱਥੋਂ ਦਾ, ਲੋਕਾਂ ਨੂੰ ਵੀ ਕੱਚਾ ਮਾਲ ਬਣਾਇਆ। ਪਰ ਤੁਹਾਡੀ ਤੁਸੀਂ ਆਪਣੇ ਦੇਸ਼ ਦੇ ਸਿਟੀਜ਼ਨਸ ਦੇ ਨਾਲ, ਤੁਸੀਂ ਆਪਣੇ ਲੋਕਾਂ ਦੇ ਨਾਲ, ਜਿਨ੍ਹਾਂ ਬਾਰੇ ਚਰਚਲ ਨੇ ਜਦੋਂ ਇਹ ਆਜ਼ਾਦੀ ਦਾ ਬਿੱਲ ਪੇਸ਼ ਹੋਇਆ ਬ੍ਰਿਟਿਸ਼ ਹਾਊਸ ਆਫ ਕਾਮਨਸ ਦੇ ਵਿੱਚ, ਤੇ ਚਰਚਲ ਦੀ ਜਿਹੜੀ ਸਪੀਚ ਹੈ ਅੱਜ ਵੀ ਉਹ ਪ੍ਰੋਫੈਟਿਕ ਹੈ ਔਰ ਉਹਨੇ ਲੰਬੀ ਚੌੜੀ ਹੈ।
ਜੀ।
ਉਹਨੇ ਕਿਹਾ ਵੀ you are, Mister Attlee Prime Minister ਸੀ ਲੇਬਰ ਪਾਰਟੀ ਦਾ, ਉਹ you are handing over the reins of government in the hands of rascals, scoundrels, ਤਿੰਨ ਚਾਰ ਉਹਨੇ ਗਾਲਾਂ ਕੱਢੀਆਂ, ਬਦਮਾਸ਼ ਔਰ ਘਟੀਆ ਲੋਕ। ਉਹਨਾਂ ਨੇ ਕਿਹਾ ਮੈਨ ਆਫ ਸਟ੍ਰਾ, ਕੱਖੋਂ ਹੌਲੇ ਲੋਕ। ਔਰ ਇਹ ਸ਼ਸ਼ੀ ਥਰੂਰ, ਮੋਦੀ ਕੱਖੋਂ ਹੌਲੇ ਲੋਕ ਅੱਜ ਜੋ ਕੁਝ ਆਪ ਕਰ ਰਹੇ ਨੇ ਉਸ ਦੀ ਜ਼ਿੰਮੇਵਾਰੀ ਲੈਣ ਦੀ ਥਾਂ ਇਹ ਸੌ ਸਾਲ ਪੁਰਾਣੀ ਉਸ ਘਟਨਾ ਨੂੰ, ਜਿਸ ਬਾਰੇ ਕਿੰਨਾ ਕੁਝ ਕਿਹਾ ਗਿਆ, ਕਿੰਨਾ ਕੁਝ ਲਿਖਿਆ ਗਿਆ, ਪਰ ਇਹ ਇੱਕ ਤਰੀਕਾ ਵੀ ਹੁੰਦਾ ਹੈ ਧਿਆਨ ਡਾਈਵਰਟ ਕਰਨ ਦਾ ਕਿ ਤੁਹਾਡੇ ਆਪਣੀਆਂ ਕਾਲੀਆਂ ਕਰਤੂਤਾਂ ਤੁਸੀਂ ਲੁਕਾ ਰਹੇ ਹੋ ਔਰ ਸਭ ਕੁਝ ਜਿਹੜਾ ਬੀਤੇ ਦੀ ਸਦੀ ਪਹਿਲਾਂ ਦਾ ਅੰਗਰੇਜ਼ਾਂ ਦੇ ਖਾਤੇ 'ਚ ਪਾ।
ਜੀ। ਜੀ ਬਿਲਕੁਲ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.